ਅੱਜ ਅਸੀਂ ਆਪਣੇ ਬਹੁਤ ਹੀ نزدیکی ਮਿੱਤਰ ਸਾਡੇ ਦੋ ਸਾਡੇ ਭਾਈ ਲੇਟ ਚੌਦੀ ਸੰਤੋਖ ਸਿੰਘ ਜੀ ਉਹਨਾਂ ਦੀ ਪਹਿਲੀ ਵਰਸੀ ਦੇ ਮੌਕੇ ਤੇ ਸਾਰੇ ਹੀ ਚੌਦੀ ਸਾਹਿਬ ਦੇ ਪਿਆਰ ਕਰਨ ਵਾਲੇ ਉਹਨਾਂ ਦੇ نزدیکی ਉਹਨਾਂ ਦੇ ਰਿਸ਼ਤੇਦਾਰ ਉਹਨ ਦੇ ਸੰਬੰਧੀ ਪਾਰਟੀ ਨਾਲ ਸੰਬੰਧਿਤ ਉਹਨਾਂ ਦੇ ਮਿੱਤਰ ਜੇ ਨਾਨੇ ਲੰਬਾਰਸਾ ਸਾਰੇ ਪਰਿਵਾਰ ਦੇ ਨਾਲ ਸਫਰ ਤੈਅ ਕੀਤਾ ਅੱਜ ਉਹਨਾਂ ਦੀ ਪਹਿਲੀ ਵਰਸੀ ਦੇ ਮੌਕੇ ਤੇ ਸਾਰੇ ਸ਼ਰਧਾ ਤੇ ਫੁੱਲ ਪੇਂਟ ਕਰਨ ਵਾਸਤੇ ਸਵੇਰੇ ਉਹਨਾਂ ਦੀ ਸਮਾਤਿਆ ਜੈਸੀ ਪਹੁੰਚੇ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਦੁਖਦਾਈ ਮੌਕਾ ਹੈ ਚੌਧਰੀ ਸਾਹਿਬ ਇੱਕ ਬੜੀ عظیم ਸ਼ਖਸੀਅਤ ਸਨ ਇੱਕ ਬੜੀ ਇੰਪੋਰਟੈਂਟ ਪਰਸਨੈਲਿਟੀ ਸਨ ਅੱਜ ਇਹ ਬਹੁਤ ਦੇਸ਼ ਨੂੰ ਪੰਜਾਬ ਨੂੰ ਤੇ ਪਰਿਵਾਰ ਨੂੰ ਉਹਨਾਂ ਦੀ ਲੋੜ ਸੀ ਪਰ ਪ੍ਰਮਾਤਮਾ ਦੇ ਜਿਹੜੇ ਰੰਗ ਹੁੰਦੇ ਨੇ ਉਹ ਤੁਹਾਨੂੰ ਮੰਨ ਹੀ ਪੈਂਦੇ ਨੇ ਪਿਛਲੇ ਸਾਲ ਅਜਦੇ ਦਿਨ ਹੀ ਜਦੋਂ ਭਾਰਤ ਜੋੜੋ ਦਾ ਇਥੇ ਪੰਜਾਬ ਦੇ ਵਿੱਚ ਅ ਰਾਹੁਲ ਗਾਂਧੀ ਜੀ ਦੀ ਯਾਤਰਾ ਚੱਲ ਰਹੀ ਸੀ ਤੇ ਆਪਣੇ ਏਰੀਏ ਫਲੋਰ ਦੇ ਵਿੱਚ ਅਸੀਂ ਸਾਰੇ ਇਕੱਠੇ ਸੀ ਤਕਰੀਬਨ ਆਇਦਾ ਦਿਨ ਤੇ ਚੰਦ ਘੰਟੇ ਪਹਿਲੇ ਕੁ ਤਕਰੀਬਨ 8:30 ਵਜੇ ਸਵੇਰ ਤੇ ਸਾਡੇ ਵਿੱਚ ਉਹ ਨਹੀਂ ਰਹੇ ਤੋਂ ਅਸੀਂ ਉਹਨਾਂ ਦੀ ਇਸ ਯਾਦ ਨੂੰ ਤਾਜ਼ਾ ਕਰਨ ਵਾਸਤੇ ਆਏ ਹਾਂ ਕਾਂਗਰਸ ਪਾਰਟੀ ਹਮੇਸ਼ਾ ਚੌਧਰੀ ਸਾਹਿਬ ਦੀ ਜਿਹੜੀ ਮਹਾਨ ਕੁਰਬਾਨੀ ਹੈ ਦੇਸ਼ ਨੂੰ ਇਕੱਠਿਆ ਕਰਨ ਦੀ ਆਪ ਸਿਪਾਈਚਾਰਾ ਬਣਾਉਂਦੀ ਜਿਹੜਾ ਇੱਕ ਮਿਸ਼ਨ ਹੈ ਕਾਂਗਰਸ ਦਾ ਜਿਹੜਾ ਹੁਣ ਫੇਰ ਅੱਜ ਤੋਂ ਮਨੀਪੁਰ ਤੋਂ ਸ਼ੁਰੂ ਹੋਇਆ ਹੁੰਦਾ ਹੋਇਆ ਤਕਰੀਬਨ 14-15 ਸੂਬਿਆਂ ਦੇ ਵਿੱਚੋਂ ਮਾਰਚ ਵਿੱਚ ਜਾ ਕੇ ਗੁਜਰਾਤ ਦੇ ਵਿੱਚ ਖਤਮ ਹੋਣਾ ਉਹਦਾ ਮੇਨ ਜਿਹੜਾ ਸੰਕਲਪ ਹੈ ਉਹਦੀ ਜਿਹੜੀ ਮੇਨ ਸੋਚ ਹੈ ਇਸ ਮਹਾਨ ਦੇਸ਼ ਤੇ ਵਿੱਚ ਜਿਹਦੀ ਪਛਾਣ ਵੱਡੇ ਗੁਰੂਆਂ ਪੀਰਾਂ ਪਗੰਬਰਾਂ ਨਾਲ ਰਹੀ ਐਂਡ ਹਮੇਸ਼ਿਆ ਹਿੰਦੁਸਤਾਨ ਨੇ ਮੈਸੇਜ ਜੜਾ ਆਪਸੀ ਪਾਈਚਾਰੇ ਦਾ ਤੇ ਪਿਆਰ ਦਾ ਦਿੱਤਾ ਸੰਦੇਸ਼ ਦਿੱਤਾ ਅੱਜ ਉਸ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਤਾਕਤਾਂ ਨੇ ਜਿਹੜੀਆਂ ਆਪਸੀ ਪਾਈਚਾਰੇ ਨੂੰ ਤੋੜਨਾ ਚਾਹਦੀਆਂ ਨੇ ਤੋਂ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਦੇਸ਼ ਜਿਹੜਾ ਜਿਹੜਾ ਚੰਨ ਸਾਲਾਂ ਤੱਕ ਆਲਰੇਡੀ ਬਹੁਤ ਇਕਨੋਮਿਕ ਤੌਰ ਤੇ ਪੋਲਿਟਿਕਲ ਤੌਰ ਤੇ ਬڑے ਦੁਨੀਆ ਦੇ ਜਿਹੜੇ ਪਹਿਲੇ ਪੰਜ ਚਾਰ ਇੰਪੋਰਟੈਂਟ ਦੇਸ਼ ਏ ਉਹਨਾਂ ਵਿੱਚ ਉੱਭਰ ਕੇ ਆਇਆ ਅਸੀਂ ਚਾਹਨੇ ਕਿ ਹੋਰ ਵੀ ਤਰੱਕੀ ਕਰੇ ਪਰਮਾਤਮਾ ਇਹ ਮੇਰ ਕਰੇ ਬੜੀ ਤਰੱਕੀ ਤਾਂ ਹੋ ਸਕੇਗੀ ਜੇ ਸਾਰੀਆਂ ਹੀ ਜਿਹੜੇ ਆਪਸੀ ਰਹਿਣ ਵਾਲੇ ਹਿੰਦੁਸਤਾਨੀ ਨੇ ਉਹ ਆਪਸੀ ਭਾਈਚਾਰਾ ਮੇਨਟੇਨ ਕਰਕੇ ਰੱਖਣਗੇ ਸ਼ਾਂਤੀ ਰਹੇਗੀ ਸੂਬੇ ਦੇਸ਼ ਦੇ ਵਿੱਚ ਸ਼ਾਂਤੀ ਰਹੇਗੀ ਤਾਂ ਹੀ ਉਹ ਦੇਸ਼ ਤਰੱਕੀ ਕਰੇਗਾ ਜਿਸ ਦੇਸ਼ ਦੇ ਵਿੱਚ ਆਪਸੀ ਪਾਈਚਾਰਾ ਹੈ ਜਿਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰੀ ਦਾ ਹੱਕ ਮਿਲਦਾ ਉਹੀ ਸੁਸਾਇਟੀ ਤੋਂ ਹੀ ਦੇਸ਼ ਹੀ ਤਰੱਕੀ ਕਰਦੇ ਨੇ ਤਾਂ ਅੱਜ ਚੌਧਰੀ ਸਾਹਿਬ ਦੀ ਜਿਹੜੀ ਇਹ ਮਹਾਨ ਕੁਰਬਾਨੀ ਸੀ ਇੱਕ ਸੰਕਲਪ ਸੀ ਉਹਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਜੇ ਜਿਹੜੇ ਅੱਜ ਨਿਆਂ ਨਿਆਂ ਯਾਤਰਾ ਆਰੋ ਜੋੜੋ ਦੀ ਮਨੀਪੁਰ ਤੋਂ ਸ਼ੁਰੂ ਹੋਈ ਹੈ ਇਹ ਸਾਰੇ ਹੀ ਵੀਰ ਸਾਡੇ ਉਸ ਯਾਤਰਾ ਦੇ ਵਿੱਚ ਜੇ ਆਪ ਨਹੀਂ ਉੱਥੇ ਪਹੁੰਚ ਸਕਦੇ ਤੇ ਆਪਣਾ ਆਸ਼ੀਰਵਾਦ ਜ਼ਰੂਰ ਉਹਨੂੰ ਦੇਣ ਤੇ ਦੇਸ਼ ਨੂੰ ਇਕੱਠਿਆਂ ਰੱਖਣ ਦਾ ਸੰਕਲਪ ਜਿਹੜਾ ਉਹਨੂੰ ਕਾਮਯਾਬ ਕਰੇ ਘਟਚੋਣ ਲੈ ਕੇ ਕਿਸ ਤਰ੍ਹਾਂ ਦੇ ਦਿਓ ਸੀਟਾਂ ਦਾ ਕਿਸ ਤਰ੍ਹਾਂ ਦੇ ਦੇਖੋ ਇਸ ਤਰ੍ਹਾਂ ਇਹ ਤੇ ਪਾਰਟੀ ਹਾਈ ਕਮਾਂਡ ਦੇ ਟੌਪ ਲੈਵਲ ਤੇ ਤੁਸੀਂ ਵੇਖਿਆ ਹੀ ਹੋਏਗਾ ਕਿ ਕੱਲ ਵੀ ਮੀਟਿੰਗਸ ਹੋ ਰਹੀਆਂ ਨੇ ਇਹ ਤੇ ਪਾਰਟੀ ਹਾਈ ਕਮਾਂਡ ਦੀ ਲੀਡਰਸ਼ਿਪ ਤੇ ਅਸੀਂ ਸਾਡੀ ਅਸੀਂ ਆਪਣੀ ਗੱਲ ਵੇਖੋ ਸਾਡੇ ਦਵਿੰਦਰ ਯਾਦਵ ਸਾਹਿਬ ਜਿਹੜੇ ਨਵੇਂ ਇੰਚਾਰਜ ਆਏ ਨੇ ਪੰਜਾਬ ਦੇ ਉਹ 4 ਦਿਨ ਲਗਾਤਾਰ ਰਹੇ ਤੇ 4 ਦਿਨਾਂ ਦੇ ਵਿੱਚ ਪਹਿਲੇ ਤੇ ਦੋ ਦਫਾ ਕਾਂਗਰਸ ਦੀ ਟੌਪ ਲੀਡਰਸ਼ਿਪ ਜਿਹੜੀ ਹੈ 32 33 ਲੀਡਰਸ ਉਹਨਾਂ ਸਾਰਿਆਂ ਦੀ ਮੀਟਿੰਗਸ ਨੈਸ਼ਨਲ ਲੀਡਰਸ਼ਿਪ ਨਾਲ ਹੋਈਆਂ ਐ ਲਾਇੰਸ ਪਰ ਜੀ ਅਸੀਂ ਆਪਣੀ ਜਾਣਕਾਰੀ ਜਿਹੜੀਆਂ ਗਰਾਊਂਡ ਰਿਐਲਿਟੀਆਂ ਨੇ ਵਰਕਰ ਕੀ ਚਾਹੁੰਦਾ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਕਾਂਗਰਸੀ ਲੀਡਰਸ਼ਿਪ ਕੀ ਚਾਹੰਦੀ ਉਹ ਵੀ ਸਾਹਮਣੇ ਰੱਖੇ ਫਿਰ ਅਸੀਂ ਉੱਥੇ ਹੀ ਬੇਨਤੀ ਉਹਨਾਂ ਨੂੰ ਕੀਤੀ ਸੀ ਕਿ ਤੁਸੀਂ ਕਿ ਨਾ ਸਾਡੇ 32 33 ਬੰਦਿਆਂ ਤੱਕ ਹੀ ਮਦੂਦ ਨਾ ਰਹੋ ਤੁਸੀਂ ਸਾਰਿਆਂ ਦੇ ਵੀਊਜ਼ ਇਹਦੇ ਤੇ ਲਓ ਕਿਉਂਕਿ ਬਹੁਤ ਇੰਪੋਰਟੈਂਟ ਹੈ ਕਾਂਗਰਸ ਦੇ ਆਉਣ ਵਾਲੇ ਫਿਊਚਰ ਦੀ ਲੜਾਈ ਤੇ ਇਸ ਗੱਲ ਕਾ ਜਦੋਂ ਯਾਦਵ ਸਾਹਿਬ ਆਏ ਨੇ ਉਹਨਾਂ ਨੇ ਪਹਿਲੇ ਜਿੰਨੇ ਵੀ ਫਾਰਮਰ ਪ੍ਰਧਾਨ ਸੀ ਪੰਜਾਬ ਪ੍ਰਦੇਸ਼ ਕਾਂਗਰਸ ਇਹ ਫਾਰਮਰ ਸੀਐਮ ਜਿਹੜੇ ਹੈ ਸਨ ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਸਿਟਿੰਗ ਐਮਪੀਜ਼ ਨਾਲ ਫਿਰ ਜਿਹੜੇ ਸਾਡੇ ਫਾਰਮਰ ਐਮਪੀਜ਼ ਨੇ ਫਿਰ ਸਿਟਿੰਗ ਐਮਐਲਏਜ਼ ਨਾਲ ਫਿਰ ਫਾਰਮਰ ਐਮਐਲਏਜ਼ ਨਾਲ ਫਿਰ ਜ਼ਿਲ੍ਹੇ ਦੇ ਪ੍ਰਧਾਨਾਂ ਨਾਲ ਫਿਰ ਸਾਡੇ ਸਾਰੇ ਕੋਆਰਡੀਨੇਟਰਜ਼ ਨਾਲ ਫਿਰ ਬਲਾਕਾਂ ਦੇ ਪ੍ਰਧਾਨਾਂ ਨਾਲ ਇਹ ਬਹੁਤ ਵੱਡੇ ਪੈਮਾਨੇ ਤੇ ਐਕਸਰਸਾਈਜ਼ ਹੋਈ 4 ਦਿਨ ਦੀ ਉਹ ਰਿਪੋਰਟ ਆਪਣੀ ਲੈ ਕੇ ਗਏ ਨੇ ਅਲਾਈਂਸ ਦੇ ਬਾਰੇ ਤੇ ਤੋ ਜਿਹੜਾ ਪੰਜਾਬ ਦੇ ਕਾਂਗਰਸ ਦੇ ਸੈਂਟੀਮੈਂਟਸ ਨੇ ਲੀਡਰਸ਼ਿਪ ਦੇ ਸੈਂਟੀਮੈਂਟਸ ਨੇ ਉਹ ਟਾਪ ਲੀਡਰਸ਼ਿਪ ਕੋ ਪਹੁੰਚ ਚੁੱਕੇ ਨੇ ਹੁਣ ਅਸੀਂ ਫੈਸਲਾ ਉਹਨਾਂ ਤੱਕ ਜਾਣਦੇ ਉਹ ਕਹਿਰਾ ਸਾਹਿਬ ਨਾਲ ਹੋ ਰਿਹਾ ਉਹ ਵੀ ਗੱਲਬਾਤ ਕੀਤੀ ਗਈ ਹੈ ਉਹਨਾਂ ਨਾਲ ਬਕਾਇਦਾ ਤੌਰ 'ਤੇ ਉਹਤੇ ਇਮੀਡੀਏਟਲੀ ਮੇਰੀ ਆਪਣੀ ਗੱਲ ਰਾਹੁਲ ਜੀ ਨਾਲ ਉਸੇ ਦਿਨ ਹੋਈ ਹੈ ਕਿ ਇਸ ਤੋਂ ਅਨਫੋਰਚੂਨੇਟ ਗੱਲ ਕੋਈ ਨਹੀਂ ਹੋ ਸਕਦੀ ਆਪ ਜਿਹੜੀ ਹੈ ਇੰਡੀਆ ਬਲੌਕ ਅਲਾਈਐਂਸ ਦਾ ਇੱਕ ਹਿੱਸਾ ਹੈ 19 ਦੀ ਸਰਕਾਰ ਜਿਹੜੀ ਹੈ ਵੇਖੋ ਜੈਨੂਨ ਕੇਸ ਹੋਏ ਤੇ ਜੋ ਮਰਜ਼ੀ ਕਾਰਵਾਈ ਕਰੋ ਅਸੀਂ ਵੈਲਕਮ ਕਰਦੇ ਹਾਂ ਪਰ ਇੱਕ ਪੁਰਾਣੇ 10-12 ਸਾਲ ਦੇ ਇੱਕ ਪੋਲੀਟਿਕਲੀ ਮੋਟੀਵੇਟਿਡ ਕੇਸ ਨਾਲ ਜਿਹੜਾ ਕਾਲੀ ਦਲ ਦੀ ਸਰਕਾਰ ਵੇਲੇ ਸ਼ੁਰੂ ਹੋਇਆ ਹੁਣ ਤੁਸੀਂ 8 ਸਾਲ ਤੋਂ ਬਾਅਦ ਉਸ ਕੇਸ ਨੂੰ ਉਠਾਉਂਦੇ ਹੋ ਉਸ ਤੋਂ ਬਾਅਦ ਤੁਸੀਂ ਵੇਖੋ ਇਹਨਾਂ ਲਾਈਨ ਕੋ ਚੌਥਾ ਪੰਜਵਾਂ ਕੇਸ ਉਹਨਾਂ ਤੇ ਕਰ ਦਿੱਤਾ ਆਨਰੇਬਲ ਹਾਈ ਕੋਰਟ ਨੇ ਜਦੋਂ 메ਨ ਕੇਸ ਦੇ ਵਿੱਚ ਜ਼ਮਾਨਤ ਦੇ ਦਿੱਤੀ ਉਸੇ ਦਿਨ ਸਵੇਰੇ ਇੱਕ ਝੂਠਾ ਕੇਸ ਜਿਹੜਾ ਇੱਕ ਫਰਜ਼ੀ ਕੇਸ ਜਿਹੜਾ ਸੁਬਾਨਪੁਰ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਤੇ ਧਾਇਰ ਕੀਤਾ ਜਾਂਦਾ ਕੋ ਕਸ਼ਮੀਰ ਸਿੰਘ ਨਾਂ ਦਾ ਆਦਮੀ ਅਨਨੋਨ ਜਿਹੜਾ ਉਹਨਾਂ ਨੂੰ ਕੋਈ ਵਕੀਫੀਤ ਨਹੀਂ ਉਹਨਾਂ ਨਾਲ ਉਹਦੀ ਵਾਈਵਲ ਨੂੰ ਸਟੇਟਮੈਂਟ ਲਈ ਜਾਂਦੀ ਹੈ ਹੁਣ ਅੱਗੇ ਜਾ ਕੇ ਕੋਈ ਗੈਂਗਸਟਰਜ਼ ਨਾਲ ਜੋੜਿਆ ਜਾ ਰਿਹਾ ਮੈਂ ਸਮਝਣਾ ਇੱਕ ਬਹੁਤ ਮਾੜੀ ਰੀਤ ਹੈ ਪੰਜਾਬ ਦੇ ਵਿੱਚ ਕਦੀ ਇਹ ਕੰਮ ਨਹੀਂ ਚੱਲਿਆ ਇਹ ਗੱਲਾਂ ਅਸੀਂ ਪਾਕਿਸਤਾਨ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਸੁਣੀਆਂ ਅਸੀਂ ਹੁੰਦੀਆਂ ਹਿੰਦੁਸਤਾਨ ਦੇ ਵਿੱਚ ਤੇ ਬੜੀ ਇੱਕ ਵਾਈਬਰੈਂਟ ਡੈਮੋਕ੍ਰੇਸੀ ਅਸੀਂ ਆਪਣੀ ਗੱਲ ਰੱਖ ਸਕਦੇ ਸੀ ਤੇ ਜੇ ਹੁਣ ਮੌਜੂਦਾ ਸਰਕਾਰ ਇਹ ਸੋਚੇ ਕਿ ਅਸੀਂ ਸਿਆਸੀ ਵਿਰੋਧੀਆਂ ਨੂੰ ਜਿਹੜੇ ਲੋਕਾਂ ਦੀ ਇਸ਼ੂਜ਼ ਨੇ ਜਾਂ ਜਿਹੜੇ ਇਹਨਾਂ ਦੇ ਮਿਨਿਸਟਰਜ਼ ਜਾਂ ਇਹਨਾਂ ਦੇ ਐਮਐਲਏਜ਼ ਜੋ ਵੱਡੇ ਪੇਮਾਨੇ ਤੇ ਲੁੱਟਖਸੁੱਟ ਕਰ ਰਹੇ ਨੇ ਕਿ ਕਾਂਗਰਸ ਦੀ ਲੀਡਰਸ਼ਿਪ ਇੱਕ ਮਿਊਟ ਸਪੈਕਟੇਟਰ ਦੀ ਵਰਗਾ ਅੰਨੇ ਬੋਲੇ ਹੋ ਕੇ ਤੇ ਇੱਥੇ ਬੈਠੀ ਰਹੇਗੀ ਉਹ ਨਹੀਂ ਹੋ ਸਕਦਾ ਇਹ ਸੂਰਮਿਆਂ ਦੀ ਧਰਤੀ ਹੈ ਮੈਂ ਪਹਿਲੇ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਜੇ ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਰੋਜ਼ ਨਾਂ ਲੈਂਦੇ ਹੋ ਤੇ ਤੁਹਾਨੂੰ ਪਹਿਲੇ ਇਤਿਹਾਸ ਪੰਜਾਬ ਦਾ ਪੜ੍ਹਨਾ ਚਾਹੀਦਾ ਸੂਰਬੀਰਾਂ ਦੀ ਧਰਤੀ ਇੱਥੇ ਇਹਨਾਂ ਦੀ ਕਮੀ ਕੋਈ ਨਹੀਂ ਤੁਸੀਂ ਜਿੰਨੇ ਮਰਜ਼ੀ ਲੀਡਰ ਫੜ ਕੇ ਅੰਦਰ ਦੇਂਦੇ ਰਹੋ ਇਹ ਅਲਟੀਮੇਟਲੀ ਕੋਈ ਨਾ ਕੋਈ ਆਦਮੀ ਝੰਡਾ ਤੁਹਾਡੇ ਖਿਲਾਫ ਬੁਲੰਦ ਕਰਦਾ ਹੀ ਰਹੇਗਾ ਤੇ ਇਹਦੀ ਵੱਡੀ ਸਿਆਸੀ ਕੀਮਤ ਮੌਜੂਦਾ ਸਰਕਾਰ ਨੂੰ ਚੇਲੇਗੀ ਕਿਆ ਰਸਾ ਉਹ ਨਾਲ ਮੁਲਾਕਾਤ ਹੋਈ ਕੱਡੀ ਹੋਈ ਦੋ ਤਿੰਨ ਦਿਨ ਪਹਿਲੇ ਦੋ ਤਿੰਨ ਦਿਨ ਪਹਿਲੇ ਸਾਡੇ ਜਿਹੜੇ ਪਰਿਵਾਰੀ ਨੇ ਯਾਦਵ ਸਾਹਿਬ ਰਾਜਾ ਵੜਿੰਗੀ ਜੀ ਤੇ ਮੈਂ ਤਿੰਨੋ ਜਣੇ ਅਸੀਂ ਜੇਲ੍ਹ ਦੇ ਵਿੱਚ ਹੁਣੇ ਨਾਬੇ ਮਿਲ ਕੇ ਆ ਦੋ ਤਿੰਨ ਦਿਨ ਪਹਿਲੇ ਮਿਲ ਕੇ ਆਏ ਆ ਉਹਨਾਂ ਨੂੰ ਤੁਹਾਨੂੰ ਸਾਬ ਨੂੰ ਪਤਾ ਹੈ ਪ੍ਰੈਸ 'ਚ ਵੀ ਆ ਚੁੱਕਿਆ ਉਹਨਾਂ ਦਾ ਵੀ ਵੀਊ ਸਾਰਾ ਲਿਆ ਜੀ ਤੇ ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਦਾ ਤੇ ਵੀਊ ਜੋ ਹੋਏਗਾ ਤੁਸੀਂ ਸਮਝਦੇ ਹੋਗੇ ਜਿੰਨਾ ਬੱਛ ਲੂਕੀ ਉਹਨਾਂ ਨਾਲ ਕੀਤੀ ਜਾ ਰਹੀ ਹੈ ਐਂਡ ਸਾਰਨ ਅਨਫੋਰਚੁਨੇਟ ਗੱਲ ਹੈ ਇਸ ਗਵਰਨਮੈਂਟ ਦੇ ਵਿੱਚ ਪੰਜਾਬ ਦਾ ਕਰਦਾਰ ਸੀ ਅਸੀਂ ਲੇਡੀਜ਼ ਨੂੰ ਕਦੀ ਲੜਾਈ ਚ ਨਹੀਂ ਸੀ ਲੈ ਕੇ ਆਂਦੇ ਔਰਤਾਂ ਨੂੰ ਕਦੀ ਨਹੀਂ ਸੀ ਧੀਆਂ ਪੈਣਾਂ ਨੂੰ ਕਦੀ ਲੜਾਈ ਨਹੀਂ ਮਰਦਾਂ ਦੀ ਇਹ ਸੂਬਾ ਹੈ ਜੇ ਲੜਨਾ ਤੇ ਮਰਦਾਂ ਵਰਗਾ ਲੜੋ ਤੇ ਔਰਤਾਂ ਵੀ ਫੈਮਿਲੀ ਮੈਂਬਰਸ ਵੀ ਉਮਰ ਵੀ ਦੀ ਵੇਖਦੇ ਤੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਰ ਰਹੇ ਨੇ ਮੈਂ ਇਹਨੂੰ ਸੀਰੀਅਸਲੀ ਕੰਡਮਨ